ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੌਸਮ ਬਹੁਤ ਵਧੀਆ ਹੋਇਆ ਪਿਆ ਤੇ ਚਲੋ ਸ਼ੁਰੂ ਕਰਦੇ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਤੁਹਾਡਾ ਸਮਾਂ ਬਹੁਤ ਕੀਮਤੀ ਮੈਨੂੰ ਪਤਾ, ਸੋ ਆਪਾਂ ਉਹਨੂੰ ਖਰਾਬ ਨਹੀਂ ਕਰਨਾ। ਅੱਜ ਦੀ ਵੀਡੀਓ ਵੱਲ ਵਧਦੇ ਹਾਂ ਆਪਾਂ ਟਾਈਮ ਬਿਨਾਂ ਖਰਾਬ ਕਰੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕੀ ਕਰਨੀ ਹੈ? ਗੱਲ ਆਪਾਂ ਕਰਨੀ ਆ ਵੀ ਕਿਉਂ ਤੁਹਾਨੂੰ canada ਦੀ PR ਨਹੀਂ ਮਿਲਣੀ, ਠੀਕ ਆ। ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦਾ। ਜੇਕਰ ਤੁਸੀਂ ਹਾਰਡ ਵਰਕਿੰਗ ਪਰਸਨ ਹੋ, ਜੇਕਰ ਤੁਸੀਂ ਮਿਹਨਤ ਕਰਨ ਵਾਲੇ ਹੋ ਤੇ ਤੁਸੀਂ ਹਰ ਪੋਸੀਬਲ ਚੀਜ਼ ਟਰਾਈ ਕਰੋਗੇ ਤੇ ਤੁਹਾਨੂੰ canada ਦੀ PR ਨਹੀਂ ਮਿਲੂਗੀ। ਉਹਦਾ ਰੀਜ਼ਨ ਦੱਸਾਂ ਕਿਉਂ? Because ਇੱਥੋਂ ਦਾ ਇੱਕ ਸਿਸਟਮ ਇਦਾਂ ਦਾ ਬਣਾ ਦਿੱਤਾ ਗਿਆ ਆ। ਵੀਡੀਓ ਨੂੰ ਪੂਰੀ ਸੁਣਿਓ, ਤੁਹਾਨੂੰ ਬਹੁਤ ਚੀਜ਼ਾਂ ਸਮਝ ਲੱਗਣਗੀਆਂ ਇਸ ਵੀਡੀਓ ਤੋਂ। ਮੈਂ ਨੈਗੇਟਿਵ ਨਹੀਂ ਹੋ ਰਿਹਾ, ਪਰ ਮੈਂ ਇੱਕ ਡਿਫਰੈਂਟ ਪੁਆਇੰਟ ਆਫ View ਤੋਂ ਇਹ ਵੀਡੀਓ ਬਣਾ ਰਿਹਾ, ਸੋ ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਇਹ ਨਾ ਇੱਕ ਸਿਸਟਮ ਇਦਾਂ ਦਾ ਬਣਾ ਦਿੱਤਾ ਗਿਆ ਆ ਜਿੱਥੇ ਜੇ ਤੁਸੀਂ ਐਜ਼ ਅ ਰਿਫਿਊਜੀ ਹੋ, ਅਸਾਈਲਮ ਸੀਕਰ ਹੋ, ਤੁਹਾਨੂੰ ਛੇਤੀ PR ਮਿਲ ਜਾਏਗੀ ਇਸ ਕੰਟਰੀ ਦੇ ਵਿੱਚ, ਰੈਦਰ ਦੈਨ ਜੇ ਤੁਸੀਂ ਐਜ਼ ਅ ਸਟੂਡੈਂਟ ਆਉਂਦੇ ਹੋ ਜਾਂ ਤੁਸੀਂ ਵਰਕ ਪਰਮਿਟ ਤੇ ਆਉਂਦੇ ਹੋ, ਤੁਸੀਂ ਸਕਿਲਡ ਵਰਕਰ ਹੋ, ਕੁਝ ਵੀ ਹੋ, ਠੀਕ ਹੈ, ਤੁਸੀਂ ਮਿਹਨਤ ਕਰਕੇ PR ਲੈਣਾ ਚਾਹੁੰਦੇ ਹੋ, ਉਹ ਚੀਜ਼ ਨੂੰ ਇਹਨਾਂ ਨੇ ਵੇ ਡਿਫੀਕਲਟ ਬਣਾਤਾ, ਵੇ ਡਿਫੀਕਲਟ ਕਿ ਬੰਦਾ ਕਵੇ ਯਾਰ ਵੀ ਮੇਰੇ ਤੋਂ ਨਹੀਂ ਹੋ ਰਿਹਾ, ਮੈਂ ਇਸ ਤੋਂ ਚੰਗਾ ਵਾਪਸ ਹੀ ਚੱਲ ਜਾਂ। ਹੁਣ ਦੇਖੋ, ਅੱਜ ਦੇ ਟਾਈਮ 'ਚ ਇਹ ਕਰਾਏ ਕਰਦੇ ਆ ਇਸ ਫੈਕਟ ਨੂੰ ਲੈ ਕੇ ਵੀ ਸਾਡੀ ਕੰਟਰੀ ਦੇ ਵਿੱਚ ਸਾਨੂੰ ਡਾਕਟਰਸ ਦੀ ਲੋੜ ਆ, ਸਾਨੂੰ ਹੈਲਥ ਕੇਅਰ ਪ੍ਰੋਫੈਸ਼ਨਸ ਦੀ ਲੋੜ ਆ, ਸਕਿਲਡ ਵਰਕਰਸ ਦੀ ਲੋੜ ਆ। ਬਟ ਜਦੋਂ ਉਹੀ ਗੱਲ ਆਉਂਦੀ ਆ ਉਹਨਾਂ ਨੂੰ PR ਦੇਣ ਦੀ, ਸਕੋਰ ਇੰਨੇ ਹਾਈ ਕਾਹਤੋਂ ਆ ਫਿਰ? ਮੈਨੂੰ ਉਹ ਚੀਜ਼ ਨਹੀਂ ਸਮਝ ਆਉਂਦੀ ਕਿਉਂ ਇੰਨੇ ਸਕੋਰ ਹਾਈ ਆ, ਫਿਰ ਕਿਉਂ ਉਹਨਾਂ ਨੂੰ ਇੰਨੀਆਂ ਮੁਸ਼ਕਲਾਂ ਦੇ ਥਰੂ ਜਾਣਾ ਪੈਂਦਾ ਆ। ਹੁਣ ਸਕਿੱਲ ਟ੍ਰੇਡ ਵਾਲਿਆਂ ਨਾਲ ਤੁਸੀਂ ਦੇਖਿਆ ਕੀ ਹੋਇਆ, ਕਿ ਇਹਨਾਂ ਨੂੰ ਸਕਿੱਲ ਵਾਲੇ ਬੰਦਿਆਂ ਦੀ ਲੋੜ ਨਹੀਂ? ਉਦੋਂ ਤੇ ਡਗ ਫੋਰਡ ਸਾਹਿਬ ਕਹਿੰਦੇ ਸੀ ਸਾਨੂੰ, ਮਤਲਬ ਕਿ ਇਹਨਾਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਕੋਈ ਨਹੀਂ ਆ ਪ੍ਰੋਗਰਾਮ ਦੇ ਥਰੂ ਆਓ, ਸਾਨੂੰ ਸਕਿਲਡ ਵਰਕਰ ਦੀ ਲੋੜ ਆ, ਅਸੀਂ ਤੁਹਾਨੂੰ PR ਦੇਵਾਂਗੇ। ਹੁਣ ਕੀ ਹੋਇਆ? ਹੁਣ ਕੀ ਹੋਇਆ ਇਹਨਾਂ ਨੂੰ? ਹੁਣ ਇਹ ਤਾਂ ਫਿਗਰ ਆਊਟ ਹੀ ਨਹੀਂ ਕਰ ਪਾਏ ਵੀ ਕਿਹਦੀ ਫਾਈਲ ਜੈਨੂਇਨ ਆ ਤੇ ਕਿਹਦੀ ਫਾਈਲ ਜੈਨੂਇਨ ਨਹੀਂ। ਕਿੱਥੇ ਜਾਣਗੇ? ਉਹਨਾਂ ਦਾ ਤਾਂ ਫਿਊਚਰ ਖਰਾਬ ਹੋ ਗਿਆ ਨਾ, ਉਹਨਾਂ ਦਾ ਤਾਂ ਟਾਈਮ, ਪੈਸਾ, ਜ਼ਿੰਦਗੀ ਖਰਾਬ ਹੋ ਗਈ। ਉਹਨਾਂ ਦੀ ਗੱਲ ਕਰਨੀ ਜ਼ਰੂਰੀ ਆ, because ਮੈਂ ਸਮਝਦਾ 2600 ਦੇ ਵਿੱਚੋਂ 2600 ਬੰਦਾ ਫੇਕ ਨਹੀਂ ਹੋ ਸਕਦਾ। 2600 ਦੇ ਵਿੱਚੋਂ 2600 ਬੰਦਾ ਫੇਕ ਚੀਜ਼ਾਂ ਸਾਰੀਆਂ ਨਹੀਂ ਕਰ ਸਕਦਾ। ਜੇ ਕਰ ਰਿਹਾ ਆ, ਇਹਦਾ ਮਤਲਬ ਤੁਹਾਡਾ ਜਿਹੜਾ ਸਿਸਟਮ ਹੈ ਇਮੀਗ੍ਰੇਸ਼ਨ ਦਾ, ਉਹ ਕਰਪਟ ਆ ਬਹੁਤ ਜ਼ਿਆਦਾ, ਉਹ ਬਹੁਤ ਜ਼ਿਆਦਾ ਉਹਦੇ ਵਿੱਚ ਮਤਲਬ ਉਹਦੇ ਤੇ ਕੰਮ ਕਰਨ ਦੀ ਲੋੜ ਆ। ਫਿਰ ਤਾਂ ਤੁਹਾਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਡੀਪ, ਚੰਗੀ ਤਰ੍ਹਾਂ ਡੈਪਥ ਦੇ ਵਿੱਚ ਲੁੱਕ ਇਨਟੂ ਕਰਨ ਦੀ ਲੋੜ ਆ, ਸਮਝ ਰਹੇ ਹੋ? ਜੇ ਇੱਦਾਂ ਦੀ ਗੱਲ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਇੰਨੇ ਜਾਣਿਆਂ ਨੇ ਇੱਦਾਂ ਕੀਤਾ ਹੋਊਗਾ। ਹਾਂ, ਹੋ ਸਕਦਾ 100-200 ਬੰਦੇ ਨੇ ਕੀਤਾ ਹੋਵੇ 2600 ਦੇ ਵਿੱਚੋਂ, ਮੈਂ ਉਸ ਚੀਜ਼ ਤੋਂ ਵੀ ਡਿਨਾਈ ਨਹੀਂ ਕਰ ਰਿਹਾ, ਪਰ ਹੁਣ ਉਹਨਾਂ ਦੇ ਫਿਊਚਰ ਦਾ ਕੀ? ਸੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖ ਲਿਓ, ਹੈਲਥ ਕੇਅਰ ਦੇ ਵਿੱਚ ਵੀ ਇੱਦਾਂ ਹੀ ਹੋਊਗਾ ਵੀ ਹੋਰ ਸਾਲ 2 ਸਾਲ ਦੇ ਬਾਅਦ ਉਹਦੇ ਵੀ ਡਰਾਅ ਦੇਖਿਓ ਕਿੰਨੇ ਉੱਪਰ ਚੱਲ ਜਾਣਗੇ, ਠੀਕ ਹੈ, ਜਿੱਦਾਂ ਉਹਦੇ ਵਿੱਚ ਵੀ ਕੰਪੀਟੀਸ਼ਨ ਵੱਧ ਰਿਹਾ। ਬਟ ਜੇ ਉਹੀ ਤੁਸੀਂ ਉਹਨੂੰ ਛੱਡ ਕੇ ਤੁਸੀਂ ਐਜ਼ ਅ ਅਸਾਈਲਮ ਸੀਕਰ ਜਾਂ ਐਜ਼ ਅ ਰਿਫਿਊਜੀ ਤੁਸੀਂ ਆਪਣੀ ਫਾਈਲ ਲਾਉਣਾ ਚਾਹੁੰਦੇ ਹੋ, there are high chances ਕਿ ਤੁਹਾਡਾ ਜਿਹੜਾ ਅਪਰੂਵਲ ਆ ਉਹ ਬਹੁਤ ਛੇਤੀ ਹੋਊਗਾ, ਫਾਸਟ ਹੋਊਗਾ ਤੇ ਹੋ ਵੀ ਜਾਊਗਾ ਅਪਰੂਵ। ਇਹ ਮੈਂ ਦੇਖਿਆ ਆ, ਆਪਣੇ ਆਲੇ ਦੁਆਲੇ ਦੇਖ ਰਿਹਾ, ਡੇਲੀ ਇਹ ਚੀਜ਼ਾਂ ਹੁੰਦੀਆਂ, ਠੀਕ ਹੈ। ਮੈਂ ਕਈ ਬੰਦਿਆਂ ਨੂੰ ਜਾਣਦਾ ਆ ਜਿਨ੍ਹਾਂ ਨੂੰ 2 ਸਾਲ ਹੋਏ ਹੁੰਦੇ, 3 ਸਾਲ ਹੋਏ ਹੁੰਦੇ ਆ, ਉਹਨਾਂ ਨੂੰ ਆ ਕੇ ਰਿਫਿਊਜੀ ਲਾਉਂਦੇ, ਅਸਾਈਲਮ ਲਾਉਂਦੇ ਆ, ਉਹ ਵੀ ਫੇਕ ਕੇਸਿਸ ਤੋਂ ਉਹਨਾਂ ਦੀ PR ਹੋ ਜਾਂਦੀ ਆ, ਠੀਕ ਆ। ਚਲੋ ਉਹਨਾਂ ਦੀ ਮਰਜ਼ੀ ਆ, ਮੈਂ ਹੁਣ ਇਹ ਨਹੀਂ ਕਹਿਣਾ ਚਾਹੁੰਦਾ ਵੀ ਉਹ ਕਾਹਤੋਂ ਕਰ ਰਹੇ, ਕਾਹਤੋਂ ਨਹੀਂ, ਉਹ ਇੱਕ ਸਾਈਡ ਤੇ ਛੱਡੋ। ਮੇਰਾ ਸਭ ਤੋਂ ਵੱਡਾ ਮੁੱਦਾ ਇਹ ਆ, ਜਿਹੜੇ ਬੰਦੇ ਡਿਜ਼ਰਵ ਕਰਦੇ ਆ ਉਹਨਾਂ ਨੂੰ ਕਾਹਤੋਂ ਨਹੀਂ। ਇੱਕ ਬੰਦਾ ਤੁਹਾਡੀ ਕੰਟਰੀ ਦੇ ਵਿੱਚ ਆ ਕੇ ਪੈਸਾ ਇਨਵੈਸਟ ਕਰਦਾ ਆ, 40,000 ਡਾਲਰ, 50,000 ਡਾਲਰ ਐਜ਼ ਅ ਸਟੂਡੈਂਟ, ਉਸ ਤੋਂ ਬਾਅਦ ਵਰਕ ਪਰਮਿਟ ਤੇ ਕੰਮ ਕਰਦਾ ਆ 3 ਸਾਲ, ਮਿਹਨਤ ਪੂਰੀ ਕਰਦਾ, ਟੈਕਸ ਪੇ ਕਰਦਾ ਆ, ਉਹਦੇ ਲਈ ਤੁਸੀਂ ਇੰਨਾ ਸਿਸਟਮ ਹਾਰਡ ਬਣਾ ਦਿੰਦੇ ਹੋ ਵੀ ਉਹ ਬੰਦਾ ਮਜਬੂਰ ਹੋ ਕੇ ਵਾਪਸ ਚੱਲ ਜਾਂਦਾ ਆ, ਠੀਕ ਹੈ। ਤੇ ਇੱਕ ਬੰਦਾ ਜੋ ਕਿ ਇਹ ਕਹਿੰਦਾ ਕਿ ਮੈਨੂੰ ਆਪਣੀ ਕੰਟਰੀ ਦੇ ਵਿੱਚ ਖਤਰਾ ਆ, ਉਹ ਜਦੋਂ ਆ ਕੇ ਉਹ ਚੀਜ਼ ਸਾਰਾ ਉਹ ਪ੍ਰੋਸੈਸ ਕਰਦਾ, ਉਹ ਆਪਣੀ ਫਾਈਲ ਲਾਉਂਦਾ ਆ, ਤੇ ਉਦੋਂ ਬਸ ਜੀ ਇੱਦਾਂ ਪ੍ਰੋਸੈਸ ਹੁੰਦਾ ਇਹਦਾ ਇੱਦਾਂ। ਇਹ ਰਿਐਲਿਟੀ ਆ ਐਂਡ ਹਿੱਟ ਕਰਦੀ ਆ ਤੁਹਾਨੂੰ। ਮੈਂ ਖੁਦ ਇਸ ਕੰਟਰੀ ਦੇ ਵਿੱਚ ਪੈਸਾ ਇਨਵੈਸਟ ਕੀਤਾ, ਮੈਂ ਇਸ ਕੰਟਰੀ ਦੇ ਵਿੱਚ 40-50 ਹਜ਼ਾਰ ਡਾਲਰ ਇਨਵੈਸਟ ਕੀਤਾ ਆ, ਠੀਕ ਆ। ਉਸ ਤੋਂ ਬਾਅਦ ਜਦੋਂ ਅੱਜ ਦੇਖੀਦਾ ਯਾਰ ਵੀ ਆਹ ਡਰਾਅ ਆ ਰਿਹਾ, ਆਹ ਚੀਜ਼ਾਂ ਹੋ ਰਹੀਆਂ ਆ, ਜਦੋਂ ਦਿਲ ਦੁਖਦਾ ਆ, ਠੀਕ ਹੈ। ਐਂਡ ਹੋ ਸਕਦਾ ਕਿਸੇ ਲਈ ਦੇਖੋ ਇਹ ਗੱਲ ਇੰਨੀ ਮਾਇਨੇ ਨਾ ਰੱਖਦੀ ਹੋਵੇ, ਉਹ ਕਹਿੰਦਾ ਹੋਵੇ ਵੀ ਤੂੰ ਤਾਂ ਐਵੇਂ ਰੋਈ ਜਾ ਰਿਹਾ, ਪਰ ਮੈਂ ਐਵੇਂ ਨਹੀਂ ਰੋ ਰਿਹਾ। ਜਿਹੜੇ ਬੰਦੇ ਦੇ ਪੈਸੇ ਲੱਗੇ ਆ ਜਾਂ ਜਿਹੜੇ ਮਿਹਨਤ ਕਰ ਰਹੇ ਆ PR ਦੇ ਲਈ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ। ਹੁਣ ਫਰੈਂਚ, ਹੁਣ ਇਹਨਾਂ ਦਾ ਇੱਕੋ ਜ਼ੋਰ ਹੋਇਆ ਫਰੈਂਚ ਵੱਲ। ਫਰੈਂਚ ਦੇ ਵਿੱਚ ਵੀ ਤੁਹਾਨੂੰ ਪਤਾ ਕਿੰਨਾ ਬੰਦੇ ਦੀ PR ਹੋ ਰਹੀ ਆ। ਆਊਟ ਆਫ canada ਜਿਹੜੇ ਬੰਦੇ ਨੇ ਉਹਨਾਂ ਦੀ PR ਹੋ ਰਹੀ ਆ, ਇਨਸਾਈਡ canada ਵਾਲਿਆਂ ਦੀ PR ਨਹੀਂ ਹੋ ਰਹੀ। ਇਨਸਾਈਡ ਜਿਹੜੇ canada ਉਹ ਤੇ ਲੈ ਹੀ ਨਹੀਂ ਪਾ ਰਹੇ ਫਰੈਂਚ ਦੇ ਥਰੂ PR, ਜੇ ਤੁਹਾਨੂੰ ਇੰਨਾ ਪਤਾ ਹੋਵੇ। ਜੇ ਮੰਨ ਲਓ ਵੀ 1000 ਬੰਦਾ ਹੈ ਨਾ, ਤੇ 1000 ਬੰਦੇ ਵਿੱਚੋਂ 800 ਜਾਂ 850 ਬੰਦਾ ਜਿਹੜਾ ਆ ਉਹ ਆਊਟਸਾਈਡ ਦਾ canada ਫਰੈਂਚ ਦੀ ਕੈਟਾਗਰੀ ਦੇ ਵਿੱਚ ਇੱਥੇ PR ਲੈ ਰਿਹਾ ਆ, ਤੇ ਸਿਰਫ 150 200 ਬੰਦਾ ਆ ਇਨਸਾਈਡ canada ਹੋਊਗਾ ਜਿਹੜਾ ਉਹ ਉਸ ਕੈਟਾਗਰੀ ਦੇ ਥਰੂ PR ਲੈ ਰਿਹਾ। ਇਹਨਾਂ ਦਾ ਫੋਕਸ ਇਸ ਟਾਈਮ ਤੇ ਸਿਰਫ ਫਰੈਂਚ ਦਾ, ਸਕਿਲਡ ਵੱਲ ਕੋਈ ਫੋਕਸ ਨਹੀਂ ਇਹਨਾਂ ਦਾ ਹੈਗਾ। ਉਹਦੇ ਡਰਾਅ ਪਹਿਲਾਂ ਤਾਂ ਉਹਨਾਂ ਨੂੰ ਲੇਟ ਇੰਨਾ ਇਹਨਾਂ ਨੇ ਕਰ ਛੱਡਿਆ ਵੀ ਉਹਨਾਂ ਦੇ ਵਰਕ ਪਰਮਿਟ ਵਿਚਾਰਿਆਂ ਦੇ ਪਿੱਛੇ ਮੁੱਕਣ ਵਾਲੇ ਹੋ ਗਏ, ਉਹਨਾਂ ਕੋਲ ਬਚਿਆ ਕੁਛ ਨਹੀਂ, ਠੀਕ ਆ। ਤੇ ਫਿਰ ਉਹਨਾਂ ਨੇ ਜਿਹੜੀਆਂ ਉਮੀਦਾਂ ਲਈਆਂ ਸੀ, ਆਸਾਂ ਲਈਆਂ ਸੀ, ਚੱਲ ਕੋਈ ਨਹੀਂ ਅਸੀਂ ਵੇਟ ਕਰਿਆ, ਅੱਜ ਨਹੀਂ ਤੇ ਕੱਲ੍ਹ ਡਰਾਅ ਨਿਕਲਣਗੇ, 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 ਸਾਡੀ ਫਾਈਲ ਦੀ ਵਾਰੀ ਆਊਗੀ, ਸਾਡੀ PR ਹੋ ਜੂਗੀ। ਉਹਨਾਂ ਨੇ ਚੱਕ ਕੇ ਕਹਿ ਦਿੱਤਾ ਜੀ ਨਹੀਂ, ਤੁਸੀਂ ਤਾਂ ਸਾਰੇ ਫੇਕ ਹੋ, ਅਸੀਂ ਫਿਗਰ ਆਊਟ ਨਹੀਂ ਕਰ ਪਾ ਰਹੇ, ਸੋ ਸੌਰੀ, ਅਸੀਂ ਕੁਛ ਕਰ ਨਹੀਂ ਸਕਦੇ ਇਸ ਚੀਜ਼ 'ਚ। ਇਮੈਜਿਨ ਕਰੋ ਕੀ ਬੀਤਦੀ ਬੰਦੇ ਤੇ, ਇੱਕ ਕੰਟਰੀ ਦੇ ਵਿੱਚ 40-50 ਹਜ਼ਾਰ ਡਾਲਰ ਇਨਵੈਸਟ ਕਰਨ ਤੋਂ ਬਾਅਦ, ਟੈਕਸ ਇੱਥੇ ਪੇ ਕਰਨ ਤੋਂ ਬਾਅਦ ਤੇ ਆਹ ਦੇਖਣਾ। ਹੁਣ ਪਤਾ ਕੀ, ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਹੁਣ ਕਈ ਪੰਜਾਬੀ ਹੀ, ਗੋਰਿਆਂ ਦੀ ਮੈਂ ਗੱਲ ਹੀ ਨਹੀਂ ਕਰਦਾ, ਉਹ ਅਫੈਂਡ ਹੋ ਜਾਣਗੇ ਜੀ ਇਹ ਗੱਲ ਸੁਣ ਕੇ, ਅੱਛਾ ਤੁਸੀਂ ਤਾਂ SOP sign ਕਰਕੇ ਆਏ ਸੀ, ਵਾਪਸ ਜਾਓ, ਸਟੱਡੀ ਵੀਜ਼ਾ ਦਾ ਮਤਲਬ ਹੁੰਦਾ ਸਟੱਡੀ ਕਰੋ ਤੇ ਵਾਪਸ ਜਾਓ।
ਠੀਕ ਆ, ਤੁਸੀਂ ਵੀ ਆਏ ਸੀ ਇੱਕ ਟਾਈਮ ਤੇ, ਨੋ ਮੈਟਰ ਵਟ, ਭਾਵੇਂ ਤੁਸੀਂ ਜਿੱਦਾਂ ਵੀ ਆਏ ਸੀਗੇ। ਇਹਦਾ ਮਤਲਬ ਇਹ ਨਹੀਂ ਵੀ ਜਿਹੜਾ ਬੰਦਾ ਇੱਥੇ ਮਿਹਨਤ ਕਰਕੇ ਆਇਆ ਜਾਂ ਲੀਗਲੀ ਆਇਆ, ਜਿਹਨੇ ਪੈਸੇ ਇਨਵੈਸਟ ਕਰੇ ਆ, ਉਹਦਾ ਕੋਈ ਹੱਕ ਨਹੀਂ ਇੱਥੇ PR ਲੈਣ ਦਾ। ਸਰਕਾਰ ਨੇ ਤਰੀਕੇ ਖੁਦ ਹੀ ਬਣਾਏ ਆ PR ਦੇ, ਠੀਕ ਹੈ, ਲੋਕਾਂ ਦੇ ਬਣਾਏ ਹੋਏ ਨਹੀਂ ਆ, ਸਰਕਾਰ ਦੇ ਹੀ ਤਰੀਕੇ ਬਣਾਏ ਹੋਏ PR ਤੇ ਲੋਕੀ ਹੁੰਦੇ ਆ। ਉਹ ਗੱਲ ਵੱਖਰੀ ਆ ਵੀ ਬਹੁਤ ਘੱਟ ਗਿਣਤੀ ਦੇ ਬੰਦੇ PR ਹੋ ਰਹੇ ਆ। ਜੇ ਤੁਸੀਂ ਪਿਛਲੇ 7-8 ਸਾਲਾਂ ਦਾ ਚਿੱਠਾ ਖੋਲ੍ਹ ਲਓ, ਮੈਨੂੰ ਲੱਗਦਾ 2018 ਤੋਂ ਲੈ ਕੇ 2023 ਦੇ ਵਿੱਚ ਵਿੱਚ 2.7 ਮਿਲੀਅਨ ਬੰਦੇ ਦੇ ਵਿੱਚੋਂ ਸਿਰਫ 2 ਤੋਂ 2.5 ਲੱਖ ਬੰਦੇ ਦੀ PR ਹੋਈ ਆ। ਇਹ ਫੈਕਟ ਆ, ਇਹ ਨੰਬਰਸ ਨੇ। ਸਿਰਫ 10% ਬੰਦੇ ਦੀ PR ਹੋਈ ਆ। ਜੇ ਕਿਸੇ ਨੂੰ ਨਹੀਂ ਯਕੀਨ, ਥੋੜ੍ਹਾ ਜਿਹਾ ਰਿਸਰਚ ਕਰ ਲਓ ਆਪਣੀ, ਤਾਂ ਤੁਸੀਂ ਦੱਸੋ ਵੀ ਬਾਕੀ ਬੰਦੇ ਦਾ ਹਜੇ ਤੱਕ ਕੁਛ ਨਹੀਂ ਹੋਇਆ। ਕਈ ਵਾਪਸ ਚਲੇ ਗਏ ਹੋਣਗੇ, ਕਈ ਤਾਂ ਐ ਆਊਟ ਆਫ ਸਟੇਟਸ ਤੁਰੇ ਫਿਰਦੇ, ਉਹਨਾਂ ਦਾ ਤਾਂ ਕੋਈ ਅਤਾ ਪਤਾ ਨਹੀਂ, ਕਿਸੇ ਗਿਣਤੀ ਦੇ ਵਿੱਚ ਹੀ ਨਹੀਂ ਆਉਂਦੇ। ਤੇ ਕਈਆਂ ਨੇ LMIAs ਲੈ ਲਈਆਂ ਨੇ EMPLOYERS ਨੂੰ ਦੇ ਦੇ ਕੇ, ਤੇ EMPLOYERS ਤੁਹਾਨੂੰ ਪਤਾ ਹੀ ਹੈ ਜਿੰਨਾ LMIਆਂ ਵੇਚੀਆਂ ਆ 30-30, 40-40 ਹਜ਼ਾਰ ਡਾਲਰ ਦੀਆਂ, ਉਹ ਤੁਹਾਨੂੰ ਪਤਾ ਹੀ ਕਈ ਵਿਜ਼ਟਰ ਸਟੇਟਸ ਤੇ ਰਹੀ ਜਾਂਦੇ ਨੇ, ਵਾਪਸ ਚਲ ਜਾਂਦੇ ਨੇ, ਫਿਰ ਆ ਜਾਂਦੇ ਨੇ, ਵਾਪਸ ਚਲ ਜਾਂਦੇ ਨੇ, ਇਹ ਆ ਜਾਂਦੇ ਨੇ। ਇੱਕ ਹਿਸਾਬ ਦਾ ਤੁਸੀਂ ਦੇਖੋ, ਮੈਨੂੰ ਲੱਗਦਾ ਪੰਜਾਬ ਦਾ ਬਹੁਤ ਵੱਡਾ ਟੈਲੈਂਟ ਇਸ ਚੀਜ਼ ਦੇ ਕਰਕੇ ਖਰਾਬ ਹੋਇਆ ਕੈਨੇਡਾ ਦੇ ਇਸ ਚੱਕਰ ਦੇ ਵਿੱਚ। ਮੈਂ ਨਹੀਂ ਕਹਿੰਦਾ ਕੈਨੇਡਾ ਨੇ ਰੁਜ਼ਗਾਰ ਨਹੀਂ ਦਿੱਤਾ ਪੰਜਾਬ ਦੇ ਯੂਥ ਨੂੰ, ਮੈਂ ਨਹੀਂ ਕਹਿੰਦਾ ਕੈਨੇਡਾ ਨੇ ਸਾਰਾ ਪੰਜਾਬ ਦਾ ਯੂਥ ਖਰਾਬ ਕਰਤਾ ਆ। ਬਹੁਤ ਵਧੀਆ ਡਾਇਰੈਕਸ਼ਨਾਂ ਵੀ ਦਿੱਤੀਆਂ ਕਈ ਯੂਥ ਨੂੰ, ਅੱਜ ਕਈ ਬਹੁਤ ਮੁਕਾਮ ਹਾਸਲ ਵੀ ਕੀਤਾ ਕਈ ਆਪਣੇ ਮੁੰਡੇ ਕੁੜੀਆਂ ਨੇ ਇੱਥੇ ਆ ਕੇ, ਕਈ ਬਹੁਤ ਵਧੀਆ ਡਾਇਰੈਕਸ਼ਨ 'ਚ ਵੀ ਨੇ, ਜ਼ਿੰਦਗੀ 'ਚ ਬਹੁਤ ਕੁਝ ਉਹਨਾਂ ਨੇ ਕਰਿਆ ਆ। ਬਟ that doesn't ਮੀਨ ਕਿ ਸਾਰਿਆਂ ਦੇ ਲਈ ਸੇਮ ਆ, ਕਿਉਂਕਿ ਆਪਾਂ ਨੂੰ ਸਿਰਫ ਉਹੀ ਫਿਗਰਸ ਦਿਖਦੇ ਨੇ ਜੋ ਕਾਮਯਾਬ ਹੁੰਦੇ ਨੇ, ਜਿਹੜੇ ਨਹੀਂ ਕਾਮਯਾਬ ਹੁੰਦੇ ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਠੀਕ ਆ, ਤੁਹਾਨੂੰ ਕਿਸੇ ਵੀ ਫੀਲਡ 'ਚ ਚੱਲ ਜਾਓ, ਕ੍ਰਿਕਟ ਦੀ ਗੱਲ ਕਰ ਲੈਂਦੇ, ਕ੍ਰਿਕਟ ਦੀ ਫੀਲਡ ਦੇ ਵਿੱਚ ਚਲੋ ਆਊਟ ਆਫ ਮੈਂ ਉਸ 'ਚੋਂ ਨਹੀਂ ਜਾਣਾ ਚਾਹੁੰਦਾ ਕੰਟੈਕਸਟ, ਬਟ ਇੱਕ ਛੋਟੀ ਐਗਜ਼ਾਮਪਲ ਦੇ ਰਿਹਾ। ਤੁਹਾਨੂੰ ਵਿਰਾਟ ਕੋਹਲੀ, ਧੋਨੀ, ਰੋਹਿਤ ਸ਼ਰਮਾ ਵਰਗੇ ਪਲੇਅਰ ਦਿਖ ਜਾਣਗੇ ਜਿਨ੍ਹਾਂ ਦੇ ਨਾਂ ਬਹੁਤ ਵੱਡੇ ਆ, ਹੈ ਨਾ, ਭਾਰਤ ਦੇ ਵਿੱਚ, ਪਰ ਤੁਹਾਨੂੰ ਉਹ ਨਹੀਂ ਪਤਾ ਲੱਗਣੇ ਜਿਹੜੇ ਵਿਚਾਰੇ ਫੇਲ ਹੋ ਗਏ, ਜਿਹੜੇ ਕਾਮਯਾਬ ਹੀ ਨਹੀਂ ਹੋ ਪਾਏ ਜੋ ਅਚੀਵ ਕਰਨਾ ਚਾਹੁੰਦੇ ਸੀ। ਸੋ ਉਹੀ ਗੱਲ ਆ, ਕੈਨੇਡਾ 'ਚ ਆ ਕੇ ਜਿਹੜੇ ਚਲੋ ਕਿਸੇ ਮੁਕਾਮ 'ਤੇ ਪਹੁੰਚ ਗਏ ਸਭ ਨੂੰ ਦਿਖਦਾ, ਪਰ ਜਿਹੜੇ ਵਿਚਾਰੇ ਕੁਝ ਬਣ ਹੀ ਨਹੀਂ ਪਏ, ਕੱਚੇ ਦੇ ਕੱਚੇ ਰਹਿ ਗਏ, ਉਹ ਕਿਸੇ ਨੂੰ ਨਹੀਂ ਪਤਾ। ਤੇ ਇਸ ਕੰਟਰੀ ਦੇ ਵਿੱਚ ਮੈਨੂੰ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਲੱਗਦਾ ਹੈ, ਜਿਹੜੇ ਹਾਰਡ ਵਰਕਿੰਗ ਆ, ਜਿਹੜੇ ਮਿਹਨਤ ਕਰ ਰਹੇ, ਲੀਗਲ ਪੇਪਰ ਵਰਕ ਆ, ਉਹਨਾਂ ਨੂੰ PR ਨਹੀਂ ਮਿਲ ਰਹੀ, ਬਟ ਜਿਹੜੇ ਬੰਦੇ ਰਿਫਿਊਜੀਆਂ ਲਾ ਰਹੇ ਆ ਉਹਨਾਂ ਨੂੰ ਐ ਹੱਸ ਕੇ ਇਹ PR ਦੇ ਰਹੇ ਆ, welcome ਕਰ ਰਹੇ ਆ। ਤੁਹਾਨੂੰ ਪਤਾ 25 ਸਾਲਾਂ ਦੇ ਅੰਦਰ, ਜਿਹੜੇ ਪਹਿਲੀ 25 ਸਾਲ ਹੁੰਦੇ ਆ ਜਦੋਂ ਇੱਕ ਇਮੀਗ੍ਰੈਂਟ ਇੱਥੇ ਆਉਂਦਾ ਆ, ਪੰਜਾਂ ਵਿੱਚੋਂ ਇੱਕ ਇਮੀਗ੍ਰੈਂਟ ਕੈਨੇਡਾ ਵਾਪਸ ਛੱਡ ਕੇ ਚੱਲ ਜਾਂਦਾ ਸੈਟਲ ਹੋਣ ਤੋਂ ਬਾਅਦ। ਇਹ ਸਰਕਾਰ ਦੇ ਕੱਢੇ ਹੋਏ ਨੰਬਰ ਆ, ਇਹ ਕੋਈ ਝੂਠ ਨਹੀਂ ਹੈਗੇ। ਪੰਜਾਂ ਦੇ ਵਿੱਚੋਂ ਇੱਕ ਇਮੀਗ੍ਰੈਂਟ ਵਾਪਸ ਚੱਲ ਜਾਂਦਾ ਆ, ਉਹ ਇੱਥੇ ਰਹਿੰਦਾ ਨਹੀਂ ਹੈਗਾ ਪਹਿਲੇ 25 ਸਾਲਾਂ ਦੇ ਵਿੱਚ ਵਿੱਚ ਹੀ। ਇੱਦਾਂ ਕਾਹਤੋਂ? ਐਂਡ ਹਾਈ ਸਕਿਲਡ ਵਰਕਰਸ ਜਿਹੜੇ ਆ, ਹਾਈ ਸਕਿਲਡ ਜਿਹੜੇ ਸਕਿਲਡ ਦੇ ਵਿੱਚ ਆ, ਉਹ ਛੱਡ ਕੇ ਜਾ ਰਹੇ ਨੇ। ਸਭ ਤੋਂ ਵੱਡੀ ਗੱਲ ਆ, ਜਿਹੜੇ ਸਕਿੱਲ ਵਾਲੇ ਨੇ ਜਾਂ ਜਿਹੜੇ ਕਿਸੇ ਵਧੀਆ ਫੀਲਡ ਦੇ ਵਿੱਚ ਨੇ, ਉਹ ਇੱਥੇ ਰਹਿਣਾ ਪ੍ਰੈਫਰ ਨਹੀਂ ਕਰ ਰਹੇ। ਵਾਏ? ਕਿਉਂਕਿ ਜਿੰਨਾ ਉਹ ਕਮਾਉਂਦੇ ਆ, ਅੱਧਾ ਤੇ ਉਹਦੇ 'ਚ ਟੈਕਸ ਕੱਟਿਆ ਜਾਂਦਾ, ਉਹ ਕਿੱਥੇ ਜਾਣ?
ਸੋ ਮੈਂ ਇਹ ਜਿਹੜਾ ਟਾਈਟਲ ਵੀ ਯੂਜ਼ ਕਰਿਆ ਸੀਗਾ, ਮੈਂ ਐਜ਼ ਅ ਸਰਕੈਸਟਿਕ ਵੇ 'ਚ ਯੂਜ਼ ਕਰਿਆ ਸੀਗਾ। ਉਹਨੂੰ ਮੈਂ ਦੂਸਰੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਡੀਮੋਟੀਵੇਟ ਨਾ ਹੋ ਜਾਓ। ਜੇ ਹਜੇ ਵੀ ਤੁਸੀਂ PR ਲੈਣਾ ਚਾਹੁੰਦੇ ਹੋ, 100% ਟਰਾਈ ਕਰੋ ਪਲੀਜ਼। ਬਟ ਇਹ ਵੀ ਫੈਕਟ ਹੈ ਕਿਤੇ ਨਾ ਕਿਤੇ ਵੀ ਜੇ ਤੁਸੀਂ ਹਾਰਡ ਵਰਕਿੰਗ ਉਹਦੀ ਜੈਨੂਇਨ ਤਰੀਕੇ ਨਾਲ ਚੱਲੋਗੇ, ਘੱਟ ਚਾਂਸ ਨੇ ਤੁਹਾਡੀ ਹੋਵੇ, ਇੰਸਟੈਡ ਆਫ ਵੀ ਜਿਹੜੇ ਉਹ ਅਸਾਈਲਮ ਜਾਂ ਰਿਫਿਊਜੀ ਦੇ ਪੁਆਇੰਟ ਆਫ View ਨਾਲ ਆਉਂਦੇ ਨੇ, ਉਹਨਾਂ ਦੀ ਛੇਤੀ ਹੋ ਜਾਂਦੀ ਹੈ। This is fact, ਠੀਕ ਆ। ਮੈਂ ਆਪਣੇ ਵੱਲੋਂ ਕੋਈ ਗੱਲ ਨਹੀਂ ਬਣਾ ਰਿਹਾ। ਬਾਕੀ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਤੇ ਆਪਣੇ 30,000 ਸਬਸਕ੍ਰਾਈਬਰਸ ਹੋਣ ਵਾਲੇ ਨੇ ਤੇ ਆਪਣੇ ਭਰਾ ਦੇ ਜਲਦੀ ਜਲਦੀ ਉਹ ਕਰਾ ਦਿਓ ਤੇ ਜਲਦੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਹੱਸਦੇ ਵਸਦੇ ਰਹੋ।